ਯਾਦ ਉਹਨਾਂ ਦੀ ਬਾਕੀ ਰਹਿ ਗਈ, ਉਹ ਤਾਂ ਸਭ ਕੁਝ ਆਪਣਾ ਵਾਰ ਗਏ।
ਯਾਦ ਉਹਨਾਂ ਦੀ ਬਾਕੀ ਰਹੀ, ਬਾਕੀ ਸਭ ਕੁਝ ਆਪਣਾ ਵਾਰ ਗਏ। ਹੋਰ ਸਭ ਕੁਝ ਆਪਣਾ ਵਾਰ ਗਏ।
ਯਾਦ ਉਹਨਾਂ ਦੀ ਬਾਕੀ ਰਹੀ ਔਰ ਸਭ ਕੁਝ ਆਪਣਾ ਵਾਰ ਗਏ। ਯਾਦ ਉਹਨਾਂ ਦੀ ਬਾਕੀ ਰਹੀ ਔਰ ਸਭ ਕੁਝ ਆਪਣਾ ਵਾਰ ਗਏ।
ਯਾਦ ਉਹਨਾਂ ਦੀ ਬਾਕੀ ਰਹੀ, ਹੋਰ ਸਭ ਕੁਝ ਆਪਣਾ ਵਾਰ ਗਏ। ਯਾਦ ਉਹਨਾਂ ਦੀ ਬਾਕੀ ਰਹੀ, ਹੋਰ ਸਭ ਕੁਝ ਆਪਣਾ ਵਾਰ ਗਏ।
ਹੋਰ ਸਭ ਕੁਝ ਆਪਣਾ ਵਾਰ ਗਏ, ਸਭ ਕੁਝ ਆਪਣਾ ਵਾਰ ਗਏ।
ਸਭ ਕੁਝ ਆਪਣਾ ਵਾਰ ਗਏ, ਹੋਰ ਸਭ ਕੁਝ ਆਪਣਾ ਵਾਰ ਗਏ।
ਸਭ ਕੁਝ ਆਪਣਾ ਵਾਰ ਗਏ, ਸਭ ਕੁਝ ਆਪਣਾ ਵਾਰ ਗਏ।
ਆਪਣਾ ਵਾਰ ਗਏ, ਹੋਰ ਸਭ ਕੁਝ ਆਪਣਾ ਵਾਰ ਗਏ।
ਯਾਦ ਉਹਨਾਂ ਦੀ ਬਾਕੀ ਰਹੀ ਔਰ ਸਭ ਕੁਝ ਆਪਣਾ ਵਾਰ ਗਏ। ਯਾਦ ਉਹਨਾਂ ਦੀ ਬਾਕੀ ਰਹੀ ਔਰ ਸਭ ਕੁਝ ਆਪਣਾ ਵਾਰ ਗਏ।
ਯਾਦ ਉਹਨਾਂ ਦੀ ਬਾਕੀ ਰਹੀ, ਸਭ ਕੁਝ ਆਪਣਾ ਵਾਰ ਗਏ। ਯਾਦ ਉਹਨਾਂ ਦੀ ਬਾਕੀ ਰਹੀ, ਹੋਰ
ਸਭ ਕੁਝ ਆਪਣਾ ਵਾਰ ਗਏ। ਪਰਮ ਸਨਮਾਨਯੋਗ ਸਤਿਗੁਰੂ ਜੀ ਦੀ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਸਤਸੰਗੀ ਜਨੋ, ਵੱਡੇ ਭਾਗਾਂ ਵਾਲੇ, ਉਤਮ ਕਰਮਾਂ ਵਾਲੇ, ਸ਼ੁਭ ਲੇਖਾ ਵਾਲੇ ਹਾਂ, ਜੋ ਕਿ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ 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 ਸ਼੍ਰੀ ਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ। ਅੱਜ ਜੋ ਆਪਾਂ ਸਾਰੇ ਇਕੱਤਰ ਹੋਏ ਹਾਂ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਸਾਹਿਬੇ ਕਮਾਲ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਫਰਜ਼ੰਦ, ਭਾਵ ਛੋਟੇ ਸਾਹਿਬਜ਼ਾਦੇ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਹਨ। ਆਪਾਂ ਪਿਛਲੇ ਕਈ ਰੋਜ਼ ਤੋਂ ਗੁਰੂ ਸਾਹਿਬ ਜੀ ਦੇ ਸਰਬੰਸ ਦੀ ਲਾਸਾਨੀ ਸ਼ਹਾਦਤ ਦੇ ਨਾਲ ਸਾਂਝ ਪਾਉਂਦੇ ਆ ਰਹੇ ਹਾਂ। ਆਪਾਂ ਰੋਜ਼ਾਨਾ ਹੀ ਇਹ ਵਿਚਾਰਾ ਕਰਦੇ ਹਾਂ ਕਿ ਭਾਈ ਜੋੜ ਮੇਲੇ, ਸ਼ਹੀਦੀ ਬਰਸ਼ੀਆਂ ਮਨਾਉਣੇ ਸਾਨੂੰ ਤਾਂ ਸਫਲੇ ਨੇ ਜੇਕਰ ਹੀ ਇਹਨਾਂ ਦੇ ਵਿੱਚੋਂ ਕੁਝ ਖੱਟੀਏ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ, ਦੱਸੇ ਹੋਏ ਮਾਰਗ ਨੂੰ ਚੁਣੀਏ। ਬੜੇ ਦੁੱਖ ਦੀ ਗੱਲ ਹੋ ਰਹੀ ਹੈ, ਸਾਡੇ ਪ੍ਰਬੰਧਕਾਂ ਨੇ ਸਵੇਰੇ ਅਨਾਉਂਸਮੈਂਟ ਵੀ ਕੀਤੀ ਹੈ ਤੇ ਅਸੀਂ ਕੁਝ ਕੁ ਜੋ ਅੱਜ ਸੋਸ਼ਲ ਮੀਡੀਆ ਦਾ ਦੌਰ ਉੱਤੇ ਲਿਖ ਕੇ ਵੀ ਪਾਇਆ ਸੀ ਕਿ ਭਾਈ ਅੱਜ ਸ਼ਾਮ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣੇ ਨੇ, ਆਪ ਵੀ ਪਹੁੰਚੋ, ਬੱਚਿਆਂ ਨੂੰ ਵੀ ਲਿਆਓ। ਤੇ ਅਸੀਂ ਵੇਖਦੇ ਹਾਂ ਅੱਜ ਕੱਲ੍ਹ ਸ਼੍ਰੀ ਫਤਿਹਗੜ੍ਹ ਸਾਹਿਬ ਸੰਗਤਾਂ ਜਾਂਦੀਆਂ ਨੇ, ਉੱਥੇ ਕੁਝ ਕੁ ਪੱਤਰਕਾਰ ਵੀਰਾਂ ਨੇ ਯਤਨ ਕੀਤਾ, ਉਪਰਾਲਾ ਕੀਤਾ ਵੀ ਸਾਡੇ ਜਿਹੜੇ ਖੁੰਝੇ ਹੋਏ ਨੇ, ਇਤਿਹਾਸ ਤੋਂ ਵਾਂਝੇ ਨੇ ਬੱਚੇ, ਨੌਜਵਾਨ ਪੀੜ੍ਹੀ, ਉਹਨਾਂ ਨੂੰ ਜਾਗਰੂਕ ਕਰਨਾ। ਜਾਗਰੂਕ ਕਿਵੇਂ ਕਰਦੇ ਨੇ? ਉਹ ਪੁੱਛਦੇ ਨੇ ਕਿ ਇਸ ਧਰਤੀ ਤੇ ਆਉਣ ਦਾ ਮਕਸਦ ਕੀ ਹੈ। ਹੁਣ ਉਹਨਾਂ ਦੇ ਜੋ ਬੋਲ ਨੇ ਬੜੇ ਮਨ ਨੂੰ ਵਲੂੰਧਰਦੇ ਨੇ, ਬੜੇ ਦੁੱਖ ਦੀ ਗੱਲ ਹੁੰਦੀ ਮਹਿਸੂਸ। ਉਹ ਕਹਿੰਦੇ ਅਸੀਂ ਇੱਥੇ ਮੇਲਾ ਵੇਖਣ ਆਏ ਹਾਂ ਤੇ ਲੰਗਰ ਛਕਣ ਆਏ ਹਾਂ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਅੱਜ ਜੋ ਸਾਡੇ ਕੋਲੇ ਹੈ, ਸਾਨੂੰ ਇੰਨੇ ਮਾਲਕ ਨੇ ਸੁੱਖ ਦਿੱਤੇ ਨੇ, ਆਪਣਾ ਸਾਰਾ ਕੁਝ ਲੁਟਾ ਕੇ ਸਾਨੂੰ ਸੁੱਖ ਦਿੱਤੇ ਨੇ। ਜੇ ਸਰਦੀ ਹੈ ਤਾਂ ਹੀਟ ਦਿੱਤੀ ਹੈ, ਜੇ ਗਰਮੀ ਹੈ ਤਾਂ ਏਸੀ ਦਿੱਤੇ ਨੇ, ਪਰ ਅਸੀਂ ਉਹਦੇ ਪਰਉਪਕਾਰ ਨੂੰ ਨਾ ਚਿਤਾਰਦੇ ਹੋਏ, ਨਾ ਸ਼ੁਕਰੇ ਹੋ ਕੇ ਤੇ ਅਸੀਂ ਅਜੇ ਵੀ ਉਹਦੇ ਤੋਂ ਮੁਨਕਰੇ ਹੋ ਜਾ ਰਹੇ ਹਾਂ। ਕੋਸ਼ਿਸ਼ ਕਰੀਏ ਉਸਦੇ ਲਾਸਾਨੀ ਸ਼ਹਾਦਤਾਂ ਨੂੰ ਮਨਾਉਂਦੇ ਹਾਂ, ਪਰ ਗੁਰੂ ਘਰ ਆਓ, ਹਾਜ਼ਰੀ ਭਰੋ, ਬੱਚਿਆਂ ਨੂੰ ਇਤਿਹਾਸ ਬਾਰੇ ਜਾਣਕਾਰੀ ਪਾਓ। ਅੱਜ ਦੀ ਜੋ ਲਾਸਾਨੀ ਸ਼ਹਾਦਤ ਹੈ, ਅੱਜ ਦਾ ਜੋ ਦਿਨ ਹੈ, ਇਤਿਹਾਸਕਾਰ ਲਿਖਦੇ ਨੇ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਨੇ ਸ਼ਹੀਦੀਆਂ ਪਾ ਲਈਆਂ ਸਨ। ਅੱਜ ਉਹਨਾਂ ਦੀਆਂ ਜੋ ਦੇਹਾਂ ਨੇ, ਸਰੀਰ ਨੇ, ਉਹਨਾਂ ਦਾ ਸੰਸਕਾਰ ਕੀਤਾ ਗਿਆ। ਜਿੱਥੇ ਗੁਰਦੁਆਰਾ ਸ੍ਰੀ ਬਿਬਾਨਗੜ੍ਹ ਹੈ, ਜੋਤੀਸਰ ਹੈ, ਉਸ ਧਰਤੀ ਨੂੰ ਵਰਲਡ ਦੇ ਵਿੱਚ, ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਕੀਮਤੀ ਤੇ ਮਹਿੰਗੇ ਮੁੱਲ ਵਾਲੀ ਧਰਤੀ ਕਹਿੰਦੇ ਨੇ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ ਜੀ।
ਤੇ ਉਦੋਂ ਉਸ ਸਮੇਂ ਹੁਕਮਰਾਨਾਂ ਨੇ, ਮੁਗਲੀਆ ਫੌਜ ਨੇ ਇੱਕ ਅਨਾਉਂਸ ਕੀਤੀ, ਆਵਾਜ਼ ਦਿੱਤੀ, ਜਿਹੜਾ ਇਹਨਾਂ ਦੀਆਂ ਦੇਹਾਂ ਦੇ, ਇਹਨਾਂ ਦੇ ਸਰੀਰਾਂ ਦੇ ਸੰਸਕਾਰ ਕਰੇਗਾ, ਉਹਨਾਂ ਨੂੰ ਸਜ਼ਾਏ ਮੌਤ ਦਿੱਤੀ ਜਾਊਗੀ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ ਜੀ।
ਤੇ ਪਰ ਧੰਨ ਗੁਰੂ, ਧੰਨ ਗੁਰੂ ਪਿਆਰੇ, ਆਖੋ ਸਤਨਾਮ ਸ਼੍ਰੀ। ਜਿੰਨਾ ਗੁਰੂ ਧੰਨ ਹੈ ਤੇ ਉਹਦੇ ਸੇਵਕ ਵੀ ਉਨੀ ਧੰਨ ਨੇ। ਆਖੋ ਸਤਨਾਮ ਸ਼੍ਰੀ ਕਿਵੇਂ ਨੇ?
ਵਾਹਿਗੁਰੂ ਜੀ।
ਹੁਣ ਉਹਨਾਂ ਦੇ ਸੇਵਕ, ਜਿਹਨੂੰ ਭਾਈ ਟੋਡਰਮੱਲ ਜੀ ਕਹਿੰਦੇ ਨੇ, ਕੁਝ ਇਤਿਹਾਸਕਾਰ ਬਾਬਾ ਟੋਡਰਮੱਲ ਜੀ ਵੀ ਕਹਿੰਦੇ ਨੇ, ਕਿਉਂਕਿ ਉਹਨਾਂ ਦੀ ਵੀ ਲਸਾਨੀ ਸ਼ਹਾਦਤ ਹੈ। ਉਹਨਾਂ ਨੇ ਉਸ ਸਮੇਂ ਕਹਿੰਦੇ ਨੇ ਅਠੱਤਰ ਹਜ਼ਾਰ ਅਰਸ਼ਫੀਆਂ ਮੋਹਰਾਂ ਉੱਪਰ ਨੂੰ ਖੜੇ ਕਰਕੇ ਰੱਖੀਆਂ ਸੀ। ਉਹਨਾਂ ਨੂੰ ਖੜੀਆਂ ਕਰਕੇ ਉਹਨਾਂ ਦੇ ਬਦਲੇ ਉਸ ਜਗ੍ਹਾ ਨੂੰ ਖਰੀਦਿਆ। ਫਿਰ ਭਾਈ ਮੋਤੀ ਰਾਮ ਮਹਿਰਾ ਜੀ ਨੇ, ਜਾਂ ਕਹੀਏ ਬਾਬਾ ਮੋਤੀ ਰਾਮ ਮਹਿਰਾ ਜੀ ਨੇ, ਦੋਹਾਂ ਨੇ ਰਲ ਕੇ ਮਾਤਾ ਗੁਜਰ ਕੌਰ ਜੀ, ਛੋਟੇ ਬਾਬਾ ਜੋਰਾਵਰ ਸਿੰਘ ਜੀ, ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ। ਕਹਿੰਦੇ ਭਾਈ ਮੋਤੀ ਰਾਮ ਮਹਿਰੇ ਨੇ ਚੰਦਨ ਦੀ ਲੱਕੜ ਦਾ ਅੰਗੀਠਾ ਤਿਆਰ ਕੀਤਾ, ਸਜਾਇਆ ਸੀ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ ਜੀ।
ਫਿਰ ਉਹਨਾਂ ਦੇ ਸੰਸਕਾਰ ਕੀਤੇ ਗਏ। ਸੰਸਕਾਰ ਤੋਂ ਉਪਰੰਤ ਹੁਕਮਰਾਨਾਂ ਨੇ, ਮੁਗਲੀਆ ਫੌਜ ਨੇ ਇਹਨਾਂ ਦੇ ਜਿਹੜੀ ਕੀਮਤ ਪਤਾ ਕੀ ਸੀਗੀ? ਕੱਲੀਆਂ ਮੋਹਰਾਂ ਨਹੀਂ ਸੀਗੀ ਕੀਮਤ ਸੰਸਕਾਰ ਕਰਨ ਦੀ, ਉਹਨਾਂ ਦੇ ਨਾਲ ਨਾਲ ਭਾਈ ਮੋਤੀ ਰਾਮ ਮਹਿਰਾ, ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਾਰਾ ਹੀ ਪਰਿਵਾਰ ਕੋਹਲੂ ਦੇ ਵਿੱਚ ਭੇੜ ਦਿੱਤਾ ਸੀ। ਆਖੋ ਸਤਨਾਮ ਸ਼੍ਰੀ ਤੇ ਨਾਲ ਹੀ ਬਾਈ ਭਾਈ ਟੋਡਰਮੱਲ ਜੀ ਨੂੰ ਸਜ਼ਾਏ ਮੌਤ ਦਿੱਤੀ ਗਈ ਸੀ।
ਵਾਹਿਗੁਰੂ ਜੀ।
ਆਖੋ ਸਤਨਾਮ ਸ਼੍ਰੀ ਅਸੀਂ ਇੰਨੀਆਂ ਲਸਾਨੀ ਸ਼ਹਾਦਤਾਂ ਨੂੰ ਵੀ ਭੁੱਲਦੇ ਜਾ ਰਹੇ ਹਾਂ।
ਵਾਹਿਗੁਰੂ ਜੀ।
ਤੇ ਜੇ ਕਿਸੇ ਨੂੰ ਕਹਿ ਦੋ ਅੰਮ੍ਰਿਤ ਛਕ ਲਓ ਜਾਂ ਕਿਸੇ ਨੂੰ ਕਹੋ ਦਾੜ੍ਹੀ ਕੇਸ ਰੱਖ ਲਓ, ਉਹ ਪਤਾ ਕੀ ਜਵਾਬ ਹੈ? ਹਜੇ ਸਾਡੀ ਉਮਰ ਨਹੀਂ, ਛਕ ਲਾਂਗੇ ਜਦੋਂ ਸਮਾਂ ਆਇਆ। ਓਏ ਭਲਿਓ, ਤੁਹਾਡੀ ਉਮਰ ਨਹੀਂ ਆਈ, ਉਹਨਾਂ ਦੀ ਪੌਣੇ ਸੱਤ ਸਾਲ ਦੀ ਉਮਰ ਹੈ, ਨੌ ਸਾਲ ਦੀ ਉਮਰ ਹੈ। ਕਿਹਦੀ ਖਾਤਰ ਉਹਨਾਂ ਨੇ ਇਹ ਕੁਰਬਾਨੀਆਂ ਦਿੱਤੀਆਂ? ਸਾਡੀ ਖਾਤਰ। ਤੇ ਜਿਹੜੇ ਅਸੀਂ ਅੱਜ ਮੁਨੱਕਰ ਹੋ ਜਾ ਰਹੇ ਹਾਂ, ਮੈਂ ਦੋ ਲਾਈਨਾਂ ਕਹਿਣੀਆਂ, ਦੋ ਮਿੰਟ ਦੀ ਧਾਰਨਾ ਲਾ ਕੇ ਸਮਾਪਤੀ ਕਰਾਂਗੇ। ਕਿਸੇ ਕਵੀ ਨੇ ਲਿਖਿਆ, ਮੈਂ ਬਹੁਤ ਵਾਰ ਇਹ ਚੀਜ਼ ਦਾ ਜ਼ਿਕਰ ਕੀਤਾ, ਆਪਾਂ ਪਿਛਲੇ ਕਈ ਰੋਜ਼ ਤੋਂ ਇਹ ਇਤਿਹਾਸ ਨੂੰ ਵਾਚਦੇ ਆ ਰਹੇ ਹਾਂ। ਕਿਸੇ ਨੇ ਲਿਖਿਆ, ਕਹਿੰਦਾ ਕਿਆ ਖੂਬ ਥੇ ਵੋ, ਕਿਆ ਖੂਬ ਥੇ ਵੋ ਜੋ ਆਪਣੀ ਪਹਿਚਾਨ ਦੇ ਗਏ, ਹਮ ਆਪਣੀ ਪਹਿਚਾਨ ਹਮੇਂ ਦੇ ਗਏ, ਹਮਾਰੀ ਪਹਿਚਾਨ ਕੇ ਲਈ ਆਪਣੀ ਜਾਨ ਦੇ ਗਏ। ਆਖੋ ਸਤਨਾਮ ਸ਼੍ਰੀ ਭਾਵ ਉਹਨਾਂ ਨੇ ਆਪਣੀ ਪਹਿਚਾਨ ਸਾਨੂੰ ਦਿੱਤੀ ਹੈ, ਸਾਨੂੰ ਵਿਸ਼ੇ ਵਿਕਾਰਾਂ ਤੋਂ, ਮੁਗਲੀਆ ਫੌਜ ਤੋਂ, ਹੋਰ ਜਿਹੜੇ ਜ਼ੁਲਮੀ ਸਨ ਰਾਜੇ, ਉਹਨਾਂ ਤੋਂ ਗੁਲਾਮੀ ਛਡਾਈ ਹੈ, ਸਾਨੂੰ ਮੁਕਤ ਕੀਤਾ, ਆਜ਼ਾਦ ਕੀਤਾ।
ਵਾਹਿਗੁਰੂ ਜੀ।
ਤੇ ਅਸੀਂ ਅੱਜ ਫੇਰ ਉਹਨਾਂ ਗੁਲਾਮੀਆਂ ਦੇ ਵਿੱਚ ਜਾ ਰਹੇ ਹਾਂ। ਅਸੀਂ ਉਹਨਾਂ ਨੂੰ ਭੁੱਲ ਕੇ ਕੇਸ ਕਤਲ ਕਰਾ ਰਹੇ ਹਾਂ, ਅੰਮ੍ਰਿਤ ਤੋਂ ਵਾਂਝੇ ਹੋ ਰਹੇ ਹਾਂ। ਨਹੀਂ ਭਾਈ, ਅਸੀਂ ਕੋਸ਼ਿਸ਼ ਕਰੀਏ ਸਾਡਾ ਜਿਹੜਾ ਸਹੀ ਰਾਸਤਾ ਉਹਨੂੰ ਅਪਣਾਈਏ, ਗੁਰੂ ਦੇ ਨਾਲ ਲੱਗੀਏ। ਜਦੋਂ ਅਸੀਂ ਗੁਰੂ ਦੇ ਬਣ ਜਾਂਗੇ ਤਾਂ ਫਿਰ ਗੁਰੂ ਕੀ ਪ੍ਰਾਪਤ ਕਰੇਗਾ, ਕੀ ਦਾਤ ਦੇਗਾ, ਉੱਥੇ ਸਾਨੂੰ ਮਿਲੂਗੀ ਇਹ ਲੋਕ ਸੁਖੀਏ ਪਰਲੋਕ ਸਹਾਇਤੇ। ਗੁਰੂ ਇੱਥੇ ਲੋਕ ਦੇ ਵਿੱਚ ਵੀ ਸਹਾਇਤਾ ਕਰਦਾ ਤੇ ਉਸ ਪਰਲੋਕ ਦੇ ਵਿੱਚ ਵੀ ਸਹਾਇਤਾ ਕਰਦਾ। ਆਪਾਂ ਦੋ ਮਿੰਟ ਦੀ ਧਾਰਨਾ ਪੜ੍ਹ ਕੇ ਸਮਾਪਤੀ ਕਰੀਏ। ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਪਰ ਜਿਹੜੇ ਨਹੀਂ ਆਉਂਦੇਗੇ ਉਹਨਾਂ ਨੂੰ ਬੇਨਤੀ ਹੈ ਕਿ ਭਾਈ ਕੋਸ਼ਿਸ਼ ਕਰਿਆ ਕਰੋ। ਇਹ ਦਿਨ ਤਿਉਹਾਰ ਮਨਾਉਣ ਦਾ ਤਾਂ ਹੀ ਫਾਇਦਾ ਸਾਨੂੰ ਜੇਕਰ ਅਸੀਂ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲੀਏ, ਪਾਏ ਹੋਏ ਪੂਰਨਿਆਂ ਨੂੰ ਅਪਣਾਈਏ, ਆਪ ਵੀ ਇਤਿਹਾਸ ਨੂੰ ਪੜ੍ਹੀਏ ਤੇ ਬੱਚਿਆਂ ਨੂੰ ਵੀ ਪੜ੍ਹਾਈਏ। ਸਿਰਫ ਦੋ ਮਿੰਟ ਦੀ ਧਾਰਨਾ, ਉਸ ਤੋਂ ਬਾਅਦ ਅਰਦਾਸ ਹੋਵੇਗੀ, ਫਿਰ ਸਮਾਪਤੀ ਹੈ ਜੀ। ਐਸਾ ਸਿੱਖੀ ਦਾ ਮਹਿਲ ਉਸਾਰਿਆ, ਸਾਰਾ ਹੀ ਸਰਬੰਸ ਵਾਰੀ ਕੇ। ਐਸਾ ਸਿੱਖੀ ਦਾ ਮਹਿਲ ਉਸਾਰਿਆ, ਸਾਰਾ ਹੀ ਸਰਬੰਸ ਵਾਰੀ ਕੇ। ਐਸਾ ਸਿੱਖੀ ਦਾ ਮਹਿਲ ਉਸਾਰਿਆ, ਸਾਰਾ ਹੀ ਸਰਬੰਸ ਵਾਰੀ ਕੇ। ਸਿੱਖੀ ਦਾ ਮਹਿਲ ਉਸਾਰਿਆ, ਸਾਰਾ ਹੀ ਸਰਬੰਸ ਵਾਰੀ ਕੇ। ਸਾਰਾ ਹੀ ਸਰਬੰਸ ਵਾਰੀ ਕੇ, ਸਾਰਾ ਹੀ ਸਰਬੰਸ ਵਾਰੀ ਕੇ,
ਸਾਰਾ ਹੀ ਸਰਬੰਸ ਵਾਰੀ ਕੇ, ਸਾਰਾ ਹੀ ਸਰਬੰਸ ਵਾਰੀ ਕੇ,
ਸਾਰਾ ਹੀ ਸਰਬੰਸ ਵਾਰੀ ਕੇ, ਸਾਰਾ ਹੀ ਸਰਬੰਸ ਵਾਰੀ ਕੇ।
ਸਾਰਾ ਹੀ ਸਰਬੰਸ ਵਾਰੀ ਕੇ, ਸਾਰਾ ਹੀ ਸਰਬੰਸ ਵਾਰੀ ਕੇ।
ਐਸਾ ਸਿੱਖੀ ਦਾ ਮਹਿਲ ਉਸਾਰਿਆ, ਸਿੱਖੀ ਦਾ ਮਹਿਲ ਉਸਾਰਿਆ, ਸਿੱਖੀ ਦਾ ਮਹਿਲ ਉਸਾਰਿਆ, ਸਾਰਾ ਹੀ ਸਰਬੰਸ ਵਾਰੀ ਕੇ। ਸਿੱਖੀ ਦਾ ਮਹਿਲ ਉਸਾਰਿਆ, ਸਾਰਾ ਹੀ ਸਰਬੰਸ ਵਾਰੀ ਕੇ।
ਦਾ ਮਹਿਲ ਉਸਾਰਿਆ, ਸਾਰਾ ਸਰਬੰਸ ਵਾਰੀ ਕੇ। ਸਿੱਖੀ ਦਾ ਮਹਿਲ ਉਸਾਰਿਆ, ਸਾਰਾ ਸਰਬੰਸ ਵਾਰੀ ਕੇ।
ਸਾਰਾ ਹੀ ਸਰਬੰਸ ਵਾਰੀ ਕੇ, ਸਾਰਾ ਹੀ ਸਰਬੰਸ ਵਾਰੀ ਕੇ,
ਸਾਰਾ ਹੀ ਸਰਬੰਸ ਵਾਰੀ ਕੇ, ਸਾਰਾ ਹੀ ਸਰਬੰਸ ਵਾਰੀ ਕੇ,
ਸਾਰਾ ਹੀ ਸਰਬੰਸ ਵਾਰੀ ਕੇ, ਸਾਰਾ ਹੀ ਸਰਬੰਸ ਵਾਰੀ ਕੇ।
ਸਾਰਾ ਹੀ ਸਰਬੰਸ ਵਾਰੀ ਕੇ, ਸਾਰਾ ਹੀ ਸਰਬੰਸ ਵਾਰੀ ਕੇ।
ਐਸਾ ਸਿੱਖੀ ਦਾ ਮਹਿਲ ਉਸਾਰਿਆ, ਮਹਿਲ ਉਸਾਰਿਆ, ਮਹਿਲ ਉਸਾਰਿਆ, ਸਾਰਾ ਹੀ ਸਰਬੰਸ ਵਾਰੀ ਕੇ। ਸਿੱਖੀ ਦਾ ਮਹਿਲ ਉਸਾਰਿਆ, ਸਾਰਾ ਹੀ ਸਰਬੰਸ ਵਾਰੀ ਕੇ।
ਸਿੱਖੀ ਦਾ ਮਹਿਲ ਉਸਾਰਿਆ, ਸਾਰਾ ਸਰਬੰਸ ਵਾਰੀ ਕੇ।
ਸਿੱਖੀ ਦਾ ਮਹਿਲ ਉਸਾਰਿਆ, ਸਾਰਾ ਹੀ ਸਰਬੰਸ ਵਾਰੀ ਕੇ। ਆਓ ਜੀ, ਜੀਓ ਆਇਆਂ ਨੂੰ ਤੇ ਜਿੰਨੇ ਵੀ ਅਸੀਂ ਜੁੜ ਮਿਲ ਬੈਠੇ ਹਾਂ, ਉਹਨਾਂ ਦੀ ਲਸਾਨੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਕਰੀਏ ਤੇ ਬੁਲਾਈਏ ਫਤਿਹ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।